ਜੀ, ਨਰਵਸਨੈਸ ਤਾਂ ਮੈਨੂੰ ਲੱਗਦਾ ਹਰ ਫਿਲਮ 'ਚ ਹੀ ਹੁੰਦੀ ਆ, ਬਟ ਇਸ ਵਾਰੀ ਮੈਂ ਥੋੜਾ ਜਿਹਾ ਐਕਸਟਰਾ ਪ੍ਰਪੇਅਰ ਕਰਕੇ ਗਈ ਸੀ, ਕਿਉਂਕਿ ਮੈਂ ਮਤਲਬ ਗੁੱਗੂ ਗਿੱਲ ਸਰ ਨਾਲ ਇੱਕ ਵਾਰੀ ਸਕਰੀਨ ਸ਼ੇਅਰ ਕਰ ਰਹੀ ਹਾਂ, ਫਿਰ ਦੇਵ ਨਾਲ ਮੇਰੇ ਕਾਫੀ ਸੀਨ ਨੇ। ਸੋ ਜਿਹੜਾ ਮੇਰਾ ਕਿਰਦਾਰ ਆ, ਮੈਨੂੰ ਐਕਸਟਰਾ ਮਿਹਨਤ ਕਰਨੀ ਪਈ ਤਾਂ ਕਿ ਡਾਇਲੌਗ ਡਿਲੀਵਰੀ ਸਾਰਾ ਕੁਝ ਮਤਲਬ ਘੈਂਟ ਹੋਵੇ, ਜਿੱਦਾਂ ਸਰ ਉਹਨਾਂ ਦਾ ਹੁੰਦਾ। ਸੋ ਨਰਵਸਨੈਸ ਤਾਂ ਹੈਗੀ ਆ ਜੀ।
ਕਾਫੀ ਦੇਰ ਬਾਅਦ ਇਸ ਤਰ੍ਹਾਂ ਦੀ ਫਿਲਮ ਮਿਲੀ ਹੈ ਜੀ, ਜਿਸ ਤਰ੍ਹਾਂ ਦੀ ਮੈਨੂੰ ਵੀ ਪਸੰਦ ਆ ਔਰ ਮੇਰੀ ਆਡੀਅੰਸ ਨੂੰ, ਮੇਰੇ ਫੈਨਸ ਨੂੰ ਮੈਨੂੰ ਇਸੇ ਰੂਪ 'ਚ ਜ਼ਿਆਦਾ ਵੇਖਣਾ ਪਸੰਦ ਕਰਦੇ ਨੇ। ਔਰ ਇਹਦੇ ਵਿੱਚ ਡਾਇਲੌਗ ਵੀ ਉਸੇ ਤਰ੍ਹਾਂ ਦੇ ਹੈ ਜਿਹੜੇ ਹਮੇਸ਼ਾ ਤੋਂ ਸਾਡੇ ਤੋਂ ਸੁਣੇ ਜਾਂਦੇ ਹੈ ਜਾਂ ਪਸੰਦ ਕੀਤੇ ਜਾਂਦੇ।
ਮਾਝੇ ਦੀ ਬੋਲੀ ਜਦੋਂ ਤੁਸੀਂ ਬੋਲਣੀ ਸ਼ੁਰੂ ਕੀਤੀ ਤਾਂ ਸੈੱਟ ਤੇ ਕਿਤੇ ਨਾ ਕਿਤੇ ਲੱਗਦਾ ਸੀਗਾ ਕਿ ਅਸੀਂ ਠੇਠ ਪੰਜਾਬੀ 'ਚ ਜਦ ਜਾਂਦੇ ਆ ਤਾਂ ਪੁਰਾਣਾ ਦੌਰ ਯਾਦ ਆਉਂਦਾ, ਜਦ ਬਾਰਡਰੋਂ ਪਾਰ ਵਪਾਰ ਹੁੰਦਾ ਸੀਗਾ, ਉਹ ਚੀਜ਼ਾਂ ਯਾਦ ਆਉਂਦੀਆਂ?
ਹਾਂਜੀ ਜੀ, ਬਿਲਕੁਲ ਬਿਲਕੁਲ ਸਹੀ ਗੱਲ ਕੀਤੀ ਤੁਸੀਂ। ਉਹ ਯਾਦ ਆਉਂਦਾ ਵੀ ਪਹਿਲਾਂ ਇਸ ਤਰ੍ਹਾਂ ਦਾ ਮਾਹੌਲ ਵੀ ਰਿਹਾ। ਮੈਂ ਕਹਿ ਰਿਹਾ ਸੀ ਜੀ ਕਿ ਸਾਡੀਆਂ ਰਿਸ਼ਤੇਦਾਰੀਆਂ, ਭਾਈਚਾਰੇ ਮਾਝੇ ਦੇ ਇਲਾਕੇ 'ਚ ਬਹੁਤ ਨੇ। ਇਲਾਕੇ ਦੀ ਇੱਕ ਆਪਣੀ ਖੂਬਸੂਰਤੀ ਹੈ, ਉਹਦੀ ਜ਼ਬਾਨ ਦੀ ਖੂਬਸੂਰਤੀ ਹੈ। ਇਹ ਕਹਾਣੀ ਕਿਉਂਕਿ ਮਾਝੇ ਦੇ ਇਲਾਕੇ ਦੀ ਚੁਣੀ ਗਈ ਹੈ, ਤਾਂ ਸਾਨੂੰ ਜ਼ਰੂਰੀ ਸੀ ਕਿ ਅਸੀਂ ਸਹੀ ਮਝੈਲੀ ਮਾਝੇ ਵਾਲੀ ਜ਼ਬਾਨ 'ਚ ਗੱਲਬਾਤ ਕਰੀਏ ਜਾਂ ਡਾਇਲੋਗ ਬੋਲੀਏ। ਤਾਂ ਇਹ ਸਾਡੇ ਰਾਈਟਰਸ ਦਾ ਕਮਾਲ ਹੈ, ਸਾਡੇ ਡਾਇਰੈਕਟਰ ਦਾ ਕਮਾਲ ਹੈ, ਜਿਹੜਾ ਸਾਡੇ ਤੋਂ ਕੰਮ ਲਿਆ ਉਹਨਾਂ ਨੇ। ਮੈਂ ਉਹਨਾਂ ਦਾ ਸਾਰਿਆਂ ਦਾ ਸ਼ੁਕਰਗੁਜ਼ਾਰ ਹਾਂ। ਸਾਡੇ ਪ੍ਰੋਡਿਊਸਰ KV Dhillon ਸਾਹਿਬ, ਉਹਨਾਂ ਨੇ ਜੀ ਖੋਲ੍ਹ ਕੇ ਖਰਚ ਕੀਤਾ ਔਰ ਡਾਇਰੈਕਟਰ ਸਾਹਿਬ ਨੇ ਇੱਕ ਵਧੀਆ ਫਿਲਮ ਬਣਾਈ ਹੈ, ਸਾਡੇ ਤੋਂ ਕੰਮ ਲਿਆ, ਕਿਉਂਕਿ ਹਰ ਡਾਇਰੈਕਟਰ ਆਪਣੇ ਆਰਟਿਸਟਾਂ ਦਾ ਉਸਤਾਦ ਹੁੰਦਾ ਹੈ। ਕੋਈ ਵੀ ਐਕਟਰ ਆਪਣੇ ਆਪ ਸ਼ਾਇਦ ਉਸੇ ਢੰਗ ਨਾਲ ਨਹੀਂ ਕਰ ਸਕਦਾ ਜੋ ਇੱਕ ਕਹਾਣੀ 'ਚ ਕਰਵਾਉਣਾ ਚਾਹੁੰਦਾ ਹੈ, ਉਹ ਡਾਇਰੈਕਟਰ ਨੇ ਦੱਸਣਾ ਹੁੰਦਾ। ਤਾਂ ਮੈਂ ਇਹਨਾਂ ਦਾ ਸਾਰਿਆਂ ਦਾ ਮਸ਼ਕੂਰ ਹਾਂ ਔਰ ਸ਼ੁਕਰਗੁਜ਼ਾਰ ਹਾਂ ਕਿ ਮੈਨੂੰ ਇਸ ਕਹਾਣੀ ਵਿੱਚ, ਇਸ ਫਿਲਮ ਵਿੱਚ ਚੁਣਿਆ ਗਿਆ। Thank you so much.
Roopi ਜੀ, ਤੁਹਾਡੇ ਲਈ ਸਵਾਲ ਰਹੇਗਾ, ਡੇਰਿੰਗ ਕਿਰਦਾਰ ਤੇ ਨਜ਼ਰ ਆਉਣ ਵਾਲੇ ਹੋ, ਤੁਹਾਡੀ ਮਾਸੂਮੀਅਤ ਦੇਖ ਲਈ, ਤੁਹਾਨੂੰ ਅਸੀਂ ਹੋਰ ਵੀ ਕਿਰਦਾਰਾਂ 'ਚ ਦੇਖ ਰਹੇ, ਲੇਕਿਨ ਇਸ ਵਾਰ ਬੇਬਾਕ ਅੰਦਾਜ਼ ਨਜ਼ਰ ਆਉਣ ਵਾਲਾ ਜੋ ਪੋਸਟਰ ਸਾਨੂੰ ਜ਼ਾਹਿਰ ਹੋ ਰਿਹਾ।
ਜੀ।
ਬਾਕੀ ਫਿਲਮ ਦੇਖ ਕੇ ਜ਼ਰੂਰ ਗੱਲ ਕਰਾਂਗੇ।
ਜੀ।
ਕੀ ਹੈ ਮਨ ਦੇ ਵਿੱਚ?
ਜੀ, ਨਰਵਸਨੈਸ ਤਾਂ ਮੈਨੂੰ ਲੱਗਦਾ ਹਰ ਫਿਲਮ 'ਚ ਹੀ ਹੁੰਦੀ ਆ, ਬਟ ਇਸ ਵਾਰੀ ਮੈਂ ਥੋੜਾ ਜਿਹਾ ਐਕਸਟਰਾ ਪ੍ਰਪੇਅਰ ਕਰਕੇ ਗਈ ਸੀ, ਕਿਉਂਕਿ ਮੈਂ ਮਤਲਬ ਗੁੱਗੂ ਗਿੱਲ ਸਰ ਨਾਲ ਇੱਕ ਵਾਰੀ ਸਕਰੀਨ ਸ਼ੇਅਰ ਕਰ ਰਹੀ ਹਾਂ, ਫਿਰ ਦੇਵ ਨਾਲ ਮੇਰੇ ਕਾਫੀ ਸੀਨ ਨੇ। ਸੋ ਜਿਹੜਾ ਮੇਰਾ ਕਿਰਦਾਰ ਆ, ਮੈਨੂੰ ਐਕਸਟਰਾ ਮਿਹਨਤ ਕਰਨੀ ਪਈ ਤਾਂ ਕਿ ਡਾਇਲੌਗ ਡਿਲੀਵਰੀ ਸਾਰਾ ਕੁਝ ਮਤਲਬ ਘੈਂਟ ਹੋਵੇ, ਜਿੱਦਾਂ ਸਰ ਉਹਨਾਂ ਦਾ ਹੁੰਦਾ। ਸੋ ਨਰਵਸਨੈਸ ਤਾਂ ਹੈਗੀ ਆ ਜੀ। Thank you ਜੀ।
ਸਰ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
Thank you.
ਸਾਡੀ ਪਿਕਚਰ ਸਟਾਰਟ ਹੋਣੀ, ਉਸ ਤੋਂ ਬਾਅਦ ਤੁਹਾਡੇ ਨਾਲ ਇੰਟਰਵਿਊ ਕਰਦੇ ਆ। ਪਲੀਜ਼ ਸਾਰਿਆਂ ਨੂੰ।
ਆਪਾਂ ਥੋੜੀ ਦੇਰ 'ਚ ਕਰਦੇ ਵੀਰ। Thank you so much ਤੁਹਾਡਾ ਸਾਰਿਆਂ ਦਾ, ਤੁਸੀਂ ਆਏ, ਬਹੁਤ ਮਿਹਰਬਾਨੀ।
ਆਓ ਸਰ, ਓਕੇ, ਫਿਲਮ ਸਟਾਰਟ ਕਰ ਲਈ, ਉਸ ਤੋਂ ਬਾਅਦ ਇੰਟਰਵਿਊ ਕਰਾਂਗੇ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।